हां जी सर आज प्लस कॉन्फ्रेंस ਕੀਤੀ ਤੋਹੀਂ ਇਹਦੇ ਵਿੱਚ ਇੱਕ ਪਿਸਤਲ ਸਮੇਤ ਕੁਝ ਨੌਜਵਾਨ ਕਾਬੂ ਕੀਤੇ ਨੇ ਉਹ ਸਬੰਧੀ ਜਾਣਕਾਰੀ ਜਿਹੜੀ ਲੋ ਜੀ ਕੁਲਦਿਰ ਪਿੰਲਾ ਮਿਤੀ 6/3/24 ਨੂੰ ਕਰੀਬ ਕੋ ਪੌਣੇ 8 ਵਜੇ ਇੱਕ ਪਿੰਡ ਦਾ ਬਾਈ ਟੰਡਾ ਸ਼੍ਰੀ ਹਰਗੋਬਿੰਦਪੁਰ ਉਹਦੇ ਵਿੱਚ ਇੱਕ ਅਰਮਿੰਦਰ ਸਿੰਘ ਨਾਮ ਦੇ ਵਿਅਕਤੀ ਦੇ ਘਰ ਦੇ ਬਾਗ ਦੋ ਅਣਖਿਤ ਜਵਤੀ ਗੋਲੀਆਂ ਮਾਰ ਕੇ ਸੀ ਘੇੜ ਦੇ ਵਿੱਚ ਉਦੋਂ ਤੇ ਫੌਰ ਮੌਕੇ ਤੇ ਫੌਰੀ ਕਾਰਵਾਈ ਕਰਦੇ ਐ ਸਪੈਸ਼ਲ ਪਰਚੇਸਰ ਕੀਤਾ ਐਸੂ ਕਮਾਂ ਨੇ ਉਤਪਾਦਿਤ ਤਬਦੀਜਾਂ ਮਿਲਿਆਂ ਦੀ ਦਰਾਨੇ ਤ੍ਰਿਸ਼ ਇਹਨਾਂ ਨੇ ਦੋ ਵਿਅਕਤੀ ਜਿਹੜੇ ਉਹ ਗ੍ਰਿਫਤਾਰ ਕੀਤੇ ਆ ਤੇ ਉਹਨਾਂ ਕੋਲ ਇੱਕ ਪਿਸਟਲ ਬੰਦ ਦਿੱਤਾ ਪਤੀ ਬੋਰ ਦਾ ਤੇ ਇਹਨਾਂ ਤ੍ਰਿਸ਼ ਦਾ ਸਾਹਮਣੇ ਆਈ ਹੈ ਕਿ ਜਿਹੜੇ ਉਹ ਟੋਟਲ ਜੀ ਵਾਰਦਾਤ ਦੇ ਵਿੱਚ ਦੋਹਾਂ ਤੋਂ ਇਲਾਵਾ ਟੋਟਲ ਪੰਜ ਵਿਅਕਤੀ ਜਿਹੜੇ ਹੈਗੇ ਆ ਇਨਵੋਲਵ ਨੇ ਦੋ ਉਹ ਗ੍ਰਿਫਤਾਰ ਹੋ ਗਏ ਆ ਜਿਹੜੇ ਬਾਕੀ ਤਿੰਨ ਜਿਹੜੇ ਆ ਉਹਨਾਂ ਤੇ ਹਲੇ ਤਤੀ ਚੱਲ ਰਹੀ ਹੈ ਇਹੜੇ ਗ੍ਰਿਫਤਾਰ ਕੀਤੇ ਗਏ ਕਿੱਥੋਂ ਕਿੱਥੋਂ ਦਾ ਸਬੰਧ ਰੱਖਦੇ ਇਹਨਾਂ ਦਾ ਕੋਈ ਬੈਕਗ੍ਰਾਉਂਡ ਜਿਹੜੀ ਕ੍ਰਿਮਿਨਲ ਆਜਾ ਕਿੱਦਾਂ ਦੇ ਬੰਦੇ ਨੇ ਜੀ ਦੋ ਬੰਦੇ ਗ੍ਰਿਫਤਾਰ ਹੋਏ ਨੇ ਇੱਕ ਤੇ ਜਿਹੜਾ ਸੰਦੀਪ ਸਿੰਘ ਆ ਪਿੰਡ ਖੋਜੀ ਖੋਜੀਪੁਰ ਦਾ ਇਹਦੇ ਆਲਰੇਡੀ ਇੱਕ ਪਰਚਾ ਦਸਤਾ 302 ਦਾ ਤੇ ਪਰ ਉਹ ਜਿਹੜੀ ਸਜ਼ਾ ਜਾਵੈ ਤੇ ਉੱਤੇ ਪ੍ਰੋਤ ਹੈ ਇਹ ਸਰ ਜਿਹੜਾ ਪਿਸਤਲਰ ਰਿਕਵਰ ਹੋਇਆ ਵਾ ਇਹ ਦੇਸੀ ਹੈ ਕਿ ਜਾਂ ਇਹ ਨਹੀਂ ਇਹ ਜਿਹੜਾ ਪਿਸਤਲ ਹੈ ਜਿਹਦੇ ਨੰਬਰ ਤੋਂ ਜਿਸ ਨੇ ਜਹਾਂ ਦਿਲਸੂਖ ਹੋ ਰਿਹਾ ਹੈ ਨੰਬਰ ਇਨਸਾਨੀ ਹੈ ਅਸੀਂ ਉਹਨੂੰ ਹਲੇ ਦਰਸ਼ਣ ਕਰਦ ਕਰ ਰਹੇ ਆਂ ਕਿ ਦਾ ਨਹੀਂ ਰਹੇਗਾ ਤੁ ਜਿਹੜੇ ਜਿਹੜੇ ਦੁਆਰਾ ਜਿਹੜੇ ਦੋ ਜਿਹੜੇ ਵਕਤ ਦੇ ਵਿਕਰ ਵਰਤੇ ਰਹੇ ਉਹ ਹੀ ਪਕੜੇ ਆ ਇੱਕ ਸਪਲੈਂਡਰ ਸੀ ਇੱਕ ਮੋਟਰਸਪਲੈਂਡਰ ਸੀਗਾ ਪਲਸਰ ਸੀ ਸਰ ਜਿਹੜੇ ਹੋਰ ਬੰਦੇ ਤੁਸੀਂ ਕਹਿ ਰਹੇ ਕਿ ਜਿਹੇ ਫੜੇ ਜਾਣ ਵਾਲੇ ਨੇ ਉਹ ਲੋਕਲ ਨੇ ਕਿ ਜਾਂ ਉਹ ਕੋਈ ਐਸਏ ਟਾਈਪ ਦੇ ਬੰਦੇ ਨੇ ਉਹ ਇਸੇ ਟਾਈਪ ਦੇ ਬੰਦੇ ਨੇ ਲਾਗੇ ਮੇਰੇ ਪਿੰਡਾਂ ਦੇ ਬਟਾ ਨੇ ਉਹ ਹਰ ਤੁਹਾਨੂੰ ਡਿਸਕਲੋਜ਼ ਨਹੀਂ ਕਰਨੇ ਅਸੀਂ ਹੋਰ ਤੁਹਾਡੀ ਤੁਰੀ ਚੱਲ ਗਈ ਤੇ ਸਰ ਇਹਨਾਂ ਗੋਲੀ ਕਿਉਂ ਚਲਾਈ ਸੀ ਉਹ ਜਿਹੜੇ ਘਰ ਦੇ ਉੱਪਰ ਜਿਹੜੀ ਮਾਰੀਟਾਂ ਦਾ ਗੋਲ ਚਲਾਈ ਕਿਉਂ ਚਲਾਈ ਜਿਹੜੇ ਪਿੰਡ ਉਹ ਜਿਹੜੇ ਘਰ ਵਾਲੇ ਨੇ ਵੈਸੇ ਵਿਅਕਤੀ ਉਹਨਾਂ ਦੇ ਦੌਰਾਨ ਤੇ ਤਪੀਸ਼ ਇਹੋ ਜੀ ਕੋਈ ਵੀ ਜਿਹੜੀ ਨਾ ਗੱਲ ਸਾਹਮਣੇ ਨਹੀਂ ਲਿਆਂਦੀ ਤੇ ਇਸ ਟੌਪਿਕ ਤੇ ਉਹਦੇ ਵੀ ਤੁਹਾਡਾ ਮੇਨ ਹੈਡ ਹਾ ਟੌਪਿਕ ਇਹੀ ਹੈ ਗੋਲੀ ਕਿਉਂ ਚਲਾਣਾ ਉਹ ਅੰਡਰ ਤਪੀਸ਼ ਹੈਗਾ ਤੇ ਇੱਕ ਜਿਹੜਾ ਜਿਹੜਾ ਬੰਦਾ ਡਾ ਪકડਣਾ ਬਾਕੀ ਹੈ ਉਹ ਤੋਂ ਸਾਰੇ ਖਾਸ ਹੋ ਜਾਣਗੇ ਜਦੋਂ ਵੀ ਇਹੋ ਜੀ ਗੱਲ ਸਾਹਮਣੇ ਇਹ ਤੁਹਾਡੇ ਨੁਕਸ ਗਿਆ ਹੋਵੇ